ਕਿਵੇਂ ਦੇਖਦੇ ਹੋ ਜਿਹੜੀ ਗ੍ਰਿਫਤਾਰੀ ਹੋਈ ਆ?
ਪੇਸ਼ ਕੀਤਾ ਜਾ ਰਿਹਾ, ਦੇਖ ਸਕਦੇ ਹੋ ਤਸਵੀਰਾਂ 'ਚ।
ਨਜਾਇਜ਼ ਹੀ ਬਸ ਧੱਕਾ ਹੀ ਹੋ ਰਿਹਾ ਯਾਰ ਸਾਰਾ ਕੁਝ ਯਾਰ।
ਭਾਜੀ, ਕਹਿਣਾ ਚਾਹੁੰਦੇ ਹੋ ਕੁਝ ਕੁਝ
ਕੋਈ ਜੇ ਲੋਕਾਂ ਨੇ ਲੜਨਾ ਨਿਆਂ ਜੀ, ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ, ਸਾਰੇ
bhana sidhu ਜਿੰਦਾਬਾਦ। ਕਿਹਾ ਜਾ ਰਿਹਾ bhana sidhu ਵੱਲੋਂ ਕਿ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ bhana sidhu ਨੂੰ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਭਾਜੀ, ਕਹਿਣਾ ਚਾਹੁੰਦੇ ਹੋ ਕੁਝ ਕੁਝ
ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜਨਾ ਨਿਆਂ ਜੀ, ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ, ਸਾਰੇ ਕੰਮ।
ਕਿਹਾ ਜਾ ਰਿਹਾ bhana sidhu ਵੱਲੋਂ ਕਿ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਡਿਵੀਜ਼ਨ ਨੰਬਰ 7 ਵੱਲੋਂ। ਤੇ ਹੁਣ ਪੇਸ਼ ਕਰਨ ਤੋਂ ਬਾਅਦ ਦੇਖਦੇ ਹਾਂ ਕਿ ਆਉਣ ਦੇ ਸਮੇਂ ਕੀ ਗੱਲਬਾਤ ਹੁੰਦੀ ਹੈ ਜਾਂ ਨਹੀਂ ਹੁੰਦੀ। bhana sidhu ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਦੇਖ ਸਕਦੇ ਹੋ ਤਸਵੀਰਾਂ ਦੇ। ਭਾਜੀ, ਕੀ ਕਹਿੰਦੇ?
ਐਵੇਂ ਜਿਕਰੂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੀਆਂ ਕ੍ਰਿਤੀਆਂ ਨੇ, ਸਮਾਜ ਦੀਆਂ ਕ੍ਰਿਤੀਆਂ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
10,000 ਰੁਪਏ ਖਾਤਰ ਵੀ ਮੈਂ
ਹਾਂ, bhana sidhu ਨੂੰ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਭਾਜੀ, ਕਹਿਣਾ ਚਾਹੁੰਦੇ ਹੋ ਕੁਝ ਕੁਝ
ਸਾਰਾ ਕੁਝ ਯਾਰ। ਕੋਈ ਜੇ ਲੋਕਾਂ ਨੇ ਲੜਨਾ ਨਿਆਂ ਜੀ, ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ, ਸਾਰੇ ਕੰਮ।
ਕਿਹਾ ਜਾ ਰਿਹਾ bhana sidhu ਵੱਲੋਂ ਕਿ ਨਜਾਇਜ਼ ਹੈ ਜਿਹੜਾ ਧੱਕਾ ਹੋ ਰਿਹਾ ਤੇ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਡਿਵੀਜ਼ਨ ਨੰਬਰ 7 ਵੱਲੋਂ। ਤੇ ਹੁਣ ਪੇਸ਼ ਕਰਨ ਤੋਂ ਬਾਅਦ ਦੇਖਦੇ ਹਾਂ ਕਿ ਆਉਣ ਦੇ ਸਮੇਂ ਕੀ ਗੱਲਬਾਤ ਹੁੰਦੀ ਹੈ ਜਾਂ ਨਹੀਂ ਹੁੰਦੀ। ਕਹਿੰਦੇ
ਐਵੇਂ ਜਿਕਰੂ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੀਆਂ ਕ੍ਰਿਤੀਆਂ ਨੇ, ਸਮਾਜ ਦੀਆਂ ਕ੍ਰਿਤੀਆਂ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਹਾਂ,
ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ, ਕਦੇ ਕਰੋੜਾਂ ਰੁਪਏ ਖਾਤਰ ਨਹੀਂ bhana sidhu ਦੀ ਜ਼ਮੀਨ ਵਿਕ ਸਕਦੀ।
ਕੀ ਹੁਣ ਜੇਲ੍ਹ ਭੇਜ ਰਹੇ ਆ ਤੁਹਾਨੂੰ? ਜੇਲ੍ਹ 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 ਭੇਜ ਰਹੇ ਆ ਤੁਹਾਨੂੰ?
ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨਹੀਂ ਆ।
ਕਿੱਥੇ ਕਿੱਥੇ ਲੈ ਕੇ ਜਾ ਰਹੇ ਆ ਹੁਣ?
ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ।
ਕਿੱਥੇ ਲੈ ਕੇ ਜਾ ਰਹੇ ਆ?
bhana sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖਿਓ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਨਜਾਇਜ਼। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ ਮੇਰਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
10,000 ਤੇ ਨਹੀਂ ਵਿਕਦਾ ਲੋਕੋ, ਹੈ ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ? ਭਾਜੀ, ਜੇਲ੍ਹ ਲੈ ਕੇ ਜਾ ਰਹੇ ਹੋ? ਕਿੰਨੇ ਕਿੰਨੇ ਟਾਈਮ ਲਈ?
ਕੱਟ ਦੇ, ਕੱਟ ਦੇ, ਕੱਟ ਲਾ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਕੋਟਦੁੰਨਾ ਜੀ, ਮੌਜੂਦਾ ਸਰਪੰਚ ਹਾਂ ਮੈਂ ਕੋਟਦੁੰਨਾ।
ਅੱਛਾ, ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਕਿਹਦੇ ਪਿੱਛੇ ਆਏ?
bhana sidhu ਦੇ।
ਅੱਛਾ, ਮਾਮਲਾ ਜਿਹੜਾ ਸੀਗਾ, ਮਾਮਲੇ ਦੀ ਮਾੜੀ ਜਾਣਕਾਰੀ ਦੇ ਦਿਓ।
ਮਾਮਲਾ ਤਾਂ ਜੀ ਇੱਕ ਲੇਡੀਜ਼ ਨੇ ਇੱਥੇ ਆਰੋਪ ਲਾਇਆ ਵੀ 10,000 ਰੁਪਈਆ, ਠੀਕ ਹੈ, ਵੀ ਭਾਨੇ ਨੇ ਲੈਤਾ।
ਹਾਂਜੀ।
ਕਿਸ ਹੈ ਚ?
ਵੀ ਏਜੰਟਾਂ ਦੇ ਪੈਸੇ ਮੁੜਵਾਉਣ ਵਾਸਤੇ, ਉਹਦੇ ਵਾਸਤੇ ਵੀ ਉਹ ਲੇਡੀਜ਼ ਨੇ ਪੈਸੇ ਦਿੱਤੇ ਨੇ bhana sidhu ਨੂੰ 10,000 ਰੁਪਈਆ। 10,000 ਰੁਪਈਏ ਦੇ ਸਾਡੇ ਜਦੋਂ ਬੁੱਧਵਾਰ ਨੂੰ ਬਹਿੰਦੇ ਆ ਤੇ 10-20 ਹਜ਼ਾਰ ਰੁਪਈਏ ਦਾ ਚਾਈ ਲੱਗ ਜਾਂਦੇ ਬਈ, ਇੰਨਾ ਇਕੱਠ ਹੁੰਦਾ ਉੱਥੇ।
ਨਹੀਂ, ਉਹਨੇ ਆਰੋਪ ਲਾਏ ਕਿ ਮੰਗਿਆ ਜਾਂ ਦੇ ਲੈ ਲਏ ਉਹਨੇ ਭਾਨੇ ਨੇ ਪੈਸੇ?
ਵੀ ਭਾਨੇ ਨੂੰ ਪੈਸੇ ਦਿੱਤੇ ਨੇ ਮੈਂ।
ਅੱਛਾ ਜੀ, ਕਿਸ ਤਰ੍ਹਾਂ ਦਿੱਤੇ?
ਹਾਂ,
ਕੈਸ਼?
bhana sidhu ਨੂੰ ਉਹਨੇ ਇਹ ਚੀਜ਼ ਕਹੀ ਹੈ ਵੀ ਤੇਰੇ ਬਾਰ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਵੀ ਤੂੰ ਇਹਨਾਂ ਨੂੰ 10,000 ਰੁਪਈਆ ਦੇ ਤੇਲ ਪਾਣੀ ਦਾ।
ਹਾਂ,
ਇਹ ਚੀਜ਼ ਹੀ ਉਹਨਾਂ ਨੇ ਖਬਰਾਂ ਦੇ ਵਿੱਚ ਵੀ ਤੁਸੀਂ ਵੀ ਦੇਖਿਆ, ਨਿਊਜ਼ ਚੈਨਲਾਂ ਤੇ ਇੱਕ ਦੋ ਤੇ ਚੱਲ ਰਹੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਜਦ ਕਿ ਗੱਲ ਇਹ ਹੋਈ ਹੋਊਗੀ ਵੀ ਜਿਹੜੇ ਬੰਦੇ ਤੇਰੇ ਬਾਰ 'ਚ ਧਰਨਾ ਲਾਈ ਬੈਠੇ ਨੇ, ਜੇ ਤੂੰ ਇਹਨਾਂ ਦਾ 2 ਲੱਖ ਰੁਪਈਆ ਦੇਣਾ ਜਿਹੜਾ ਇਹਨਾਂ ਦਾ ਠੱਗਿਆ ਹੋਇਆ ਜਾਂ ਇਹਨਾਂ ਦਾ ਰੱਖਿਆ ਹੋਇਆ, ਵੀ ਉਹਦੇ ਵਿੱਚੋਂ ਤੂੰ ਇਹਨਾਂ ਨੂੰ 10-20 ਹਜ਼ਾਰ ਰੁਪਈਆ ਤਾਂ ਦੇ ਦੇ, ਇਹ ਤੇਲ ਮਚਾ ਕੇ ਆਏ ਨੇ, ਉਹ ਤਾਂ ਵਾਪਸ ਕਰ ਦੇ।
ਹਾਂ ਹਾਂ।
ਗੱਲ ਤਾਂ ਇਹ ਹੋਈ ਹੈ।
ਅੱਛਾ ਜੀ।
ਗੱਲ ਇਹਨੂੰ ਪੁੱਠੀ ਕਰਕੇ ਇਸ ਤਰੀਕੇ ਨਾਲ ਚਲਾਇਆ ਗਿਆ ਵੀ ਤੂੰ ਤੇਲ ਦੇ ਪੈਸੇ ਦੇ ਦੇ ਜਿਹੜੇ ਧਰਨਾ ਲਾਈ ਬੈਠੇ ਨੇ ਤੇਰੇ ਬਾਰ 'ਚ।
ਘੁਮਾਤਾ
ਅੱਛਾ ਜੀ।
ਗੱਲ ਨੂੰ ਇਸ ਤਰੀਕੇ ਨਾਲ ਚਲਾਇਆ ਵੀ ਧਰਨਾਕਾਰੀਆਂ ਨੂੰ ਪੈਸੇ ਦੇ, 10,000 ਰੁਪਈਆ ਖਰਚਾ ਤੇਲ ਦਾ, ਉਹ ਨਹੀਂ ਉਹਨੇ ਕਿਹਾ ਹੈਗਾ ਬਾਈ ਨੇ।
ਮੈਨੂਪਲੇਟ ਕੀਤਾ।
ਗੱਲ ਨੂੰ ਇਹਨੂੰ ਪੂਰੀ ਤਰ੍ਹਾਂ ਬਰੀਕੀ ਨਾਲ ਨਹੀਂ ਦੱਸਿਆ ਗਿਆ ਵੀ ਜਿਹੜੇ ਬੰਦੇ ਬਾਹਰ 'ਚ ਧਰਨਾ ਲਾਈ ਬੈਠੇ ਨੇ, ਉਹ ਬੰਦੇ ਅੱਜ ਤੇਲ ਫੂਕ ਕੇ ਤੇਰੇ ਬਾਹਰ 'ਚ ਆਏ ਨੇ, ਘੱਟੋ ਘੱਟ ਉਹਨਾਂ ਨੂੰ 10-20 ਹਜ਼ਾਰ ਰੁਪਈਆ ਤਾਂ ਮੋੜ ਦੇ। ਬੰਦਾ ਐਡੀ ਦੂਰ ਖਰਚਾ ਕਰਕੇ ਆਇਆ, 2 ਲੱਖ 'ਚੋਂ 20 ਤਾਂ ਮੋੜ।
ਹੂੰ ਹੂੰ।
ਗੱਲ ਇਹ ਹੋਈ ਸੀ, ਠੀਕ ਹੈ।
ਨਹੀਂ, ਜਿਨ੍ਹਾਂ ਦੇ ਪੈਸੇ ਮੋੜਨੇ ਸੀਗੇ ਉਹ ਤੁਹਾਡੇ ਨਾਲ ਹੈ ਅੱਜ ਵੀ?
ਅੱਜ ਸਾਡੇ ਨਾਲ ਨਹੀਂ ਹੈਗੇ, ਪਰ ਉਹ ਸਾਡੇ ਲਿੰਕ ਅਪ 'ਚ ਨੇ। ਇਕੱਲੇ ਉਹ ਨਹੀਂ ਹੈਗੇ ਲਿੰਕ ਅਪ 'ਚ, ਉਹ ਏਜੰਟ ਦੇ 10 ਬੰਦੇ ਹੋਰ ਠੱਗੇ ਹੋਏ ਵੀ ਸਾਡੇ ਲਿੰਕ 'ਚ ਨੇ।
ਬਹੁਤ ਇਕੱਠ।
ਉਹਨਾਂ ਨੇ ਸਾਨੂੰ ਫੋਨ ਵੀ ਕੀਤਾ ਬਕਾਇਦਾ, ਤੁਹਾਡੇ ਨਾਲ ਵੀ ਮਿਲਾਵਾਂਗੇ ਤੁਹਾਡੇ ਚੈਨਲ 'ਤੇ, ਅਸੀਂ ਵੀ ਉਹਨਾਂ ਦੀ ਪ੍ਰੋਪਰ ਵੀਡੀਓ ਬਣਵਾ ਕੇ ਪਾਵਾਂਗੇ ਜਿੰਨਾ ਹੋਰ ਬੰਦਿਆਂ ਨੇ ਉਹ ਏਜੰਟ ਤੋਂ ਪੈਸੇ ਲੈਣੇ ਨੇ।
ਕਹਿੰਦੇ ਏਜੰਟ ਦੇ ਵੀ ਕੋਈ ਪਰਚੇ ਪੁਰਚੇ ਕੋਈ ਇਦਾਂ ਦਾ ਕੋਈ ਮਾਮਲਾ ਵਾ ਦਰਜ ਹੋਏ ਨੇ?
ਦੇਖੋ, ਉਹਦੇ ਬਾਰੇ ਸਾਨੂੰ ਪਤਾ ਨਹੀਂ, ਜੇ ਕਿਸੇ ਨੇ ਪੈਸੇ ਲੈਣੇ ਹੋਣ ਹੋ ਸਕਦਾ ਉਹ 'ਤੇ ਪਰਚਾ ਤਾਂ ਦੇਖੋ ਉਹ ਵੀ ਸੀ ਗੱਲ ਹੈ, ਕਰਵਾਊਗਾ ਹੀ ਅਗਲਾ। ਜਦੋਂ ਕਿਸੇ ਤੇ 10-20 ਲੱਖ ਦੀ ਠੱਗੀ ਹੋ ਗਈ ਕਿਸੇ ਨਾਲ, ਕਿਸੇ ਦੇ ਘਰੋਂ ਰੋਟੀ ਪੱਕਣੋਂ ਹਟ ਗਈ, ਠੀਕ ਹੈ, ਬੰਦਾ ਦਿਹਾੜੀ ਤੇ ਜਾਣ ਲੱਗ ਗਿਆ, ਬਾਹਨ ਆਪਦਾ ਗਹਿਣੇ ਰੱਖਤਾ, ਉਹ ਤਾਂ ਫਿਰ ਕੁਛ ਤਾਂ ਕਰੂਗਾ ਹੀ ਵੀਰੇ ਫਿਰ, ਠੀਕ ਹੈ।
ਹੂੰ ਹੂੰ
bhana sidhu ਸਹਾਰਾ ਸੀ, ਠੀਕ ਹੈ, ਲੋਕਾਂ ਦਾ, ਅਗਲਾ ਕਿਵੇਂ ਨਾ ਕਿਵੇਂ ਪੈਸੇ ਕਢਵਾਉਂਦਾ ਸੀ। ਚਲੋ ਉੱਥੇ ਨਹੀਂ ਅਗਲਾ ਪਰਚਾ ਦਊਗਾ ਜਾਂ ਦਿੱਤੇ ਹੋਣਗੇ।
ਹੁਣ ਭਾਨੇ ਨੂੰ ਅਰੈਸਟ ਕਰ ਲਿਆ, ਲੋਕ ਹਜੇ ਵੀ ਆਉਂਦੇ ਆ ਉਸ ਜਗ੍ਹਾ ਤੇ ਬੁੱਧਵਾਰ, ਹੁਣ ਕੱਲ ਬੁੱਧਵਾਰ ਆਉਗੇ ਉਹ?
ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ ਉਹ ਆਉਂਦੇ ਵੀ ਨੇ। ਵੈਸੇ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਹਰੇਕ ਨੂੰ ਮਿੰਟ 'ਚ ਪਤਾ ਲੱਗ ਜਾਂਦਾ ਵੀ ਕੀ ਚੱਲ ਰਿਹਾ। ਹੁਣ ਸਪੋਰਟ ਕਰਨ ਵਾਲੇ ਲੋਕ ਹੀ ਆ ਰਹੇ ਨੇ, ਫੋਨ ਕਰਨ ਵਾਲੇ, ਠੀਕ ਹੈ। ਜਿਹਦੇ ਪੈਸੇ ਮੁੜ ਗਏ ਉਹ ਕਹਿੰਦੇ ਅਸੀਂ ਵੀ ਆਵਾਂਗੇ, ਜਿਹਦੇ ਨਹੀਂ ਮੁੜੇ ਉਹ ਕਹਿੰਦੇ ਅਸੀਂ ਵੀ ਆਵਾਂਗੇ।
ਹੂੰ
ਜਿਹਦੇ ਨਾਲ ਠੱਗੀਆਂ ਵੱਜੀਆਂ ਹੋਈਆਂ ਨੇ 10-10 ਸਾਲ ਪੁਰਾਣੀਆਂ, ਉਹ ਕਹਿੰਦੇ ਅਸੀਂ ਵੀ ਉੱਥੇ ਬੈਠਾਂਗੇ ਵੀ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਸਾਡੇ ਪੈਸੇ ਮੁੜਵਾਵੇ, ਠੱਗਾਂ 'ਤੇ ਵੀ ਏਜੰਟਾਂ 'ਤੇ ਵੀ ਕਾਰਵਾਈ ਕਰੇ।
ਹੂੰ।
ਭਾਨੇ 'ਤੇ ਤਾਂ ਕਰਤੀ, ਚਲੋ ਠੀਕ ਹੈ।
ਤੇ ਅੱਜ ਤੱਕ ਕਿੰਨੇ ਕੁ ਪੈਸੇ ਮੁੜਵਾਤੇ ਲੋਕਾਂ ਦੇ?
ਲਗਭਗ 1.5 ਤੋਂ 2 ਕਰੋੜ ਰੁਪਏ ਦੇ ਕੋਲੇ ਰਕਮ ਹੈ ਜਿਹੜੀ ਮੁੜੀ
ਅੱਛਾ ਜੀ।
ਰਿਕਾਰਡ ਆ ਸਾਡੇ ਲਵੇ,
ਹੋਈ ਹੈ, ਠੀਕ ਹੈ। ਬਾਕੀ।
ਅੱਛਾ, ਤੁਸੀਂ ਸਰਪੰਚ ਹੋ ਮੌਜੂਦਾ, ਤੁਹਾਡੇ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦਾ ਜਿਹੜਾ ਕੰਮ ਕਰਵਾਇਆ ਜਾਂਦਾ ਸੀ ਲੋਕਾਂ ਦੀ ਜਿਹੜੀ ਕਹਿੰਦੇ ਕਿ।
ਰਿਕਾਰਡ ਰੱਖਿਆ ਪਿਆ ਸਾਂਭ ਕੇ। ਇਹ ਤਾਂ ਬਈ ਫੇਕ ਗੱਲਾਂ ਕਰਕੇ ਇਹਨਾਂ ਨੇ ਬਦਨਾਮ ਕਰਨ ਨੂੰ ਭਾਨੇ ਨੂੰ ਇੱਕ ਕਰਿਆ ਵੀ ਇਹਦਾ ਜਿਹੜੀ ਕਚਹਿਰੀ ਲੱਗਦੀ ਆ ਉਹ ਲੱਗਣੋਂ ਹਟ ਜੇ।
ਅੱਛਾ।
ਹਾਂ, ਅਸੀਂ ਘੱਟ ਤੋਂ ਘੱਟ 1.5 ਕਰੋੜ ਰੁਪਏ ਮੰਗੂ ਸਾਡੇ ਲਵੇ ਜਿਹੜੇ ਉਹਨਾਂ ਦੇ ਸਬੂਤ ਪਏ ਨੇ ਜਿਹਨੂੰ ਪੈਸੇ ਦਵਾਏ ਨੇ ਅਸੀਂ।
ਹੂੰ।
ਉਹ ਅਸੀਂ ਇੱਧਰ ਬਾਈਕ 'ਚ ਉਲਝੇ ਹੋਏ ਹਾਂ, ਜਿੱਦੇ ਅਸੀਂ ਮਾੜਾ ਜਿਹਾ ਹੋ ਜਾਣ।
ਤੁਹਾਨੂੰ ਲੱਗਦਾ ਕਿ ਜਾਣ ਕੇ ਫਸਾਇਆ ਗਿਆ ਵਾ?
ਹਾਂਜੀ, ਸਿਆਸਤੀ ਨੇ ਹੈ ਤਾਂ ਜੀ ਇਹ।
ਇਹ ਕਾਰਨ ਕਿਉਂ ਫਸਾਇਆ ਗਿਆ ਕਾਰਨ?
ਸਰਕਾਰਾਂ ਕਦੋਂ ਚਾਹੁੰਦੀਆਂ ਨੇ ਵੀ ਕਿਤੇ ਕਚਹਿਰੀ ਲੱਗੇ?
ਹੂੰ
ਚਾਹੁੰਦੀਆਂ ਨੇ? ਨਹੀਂ ਚਾਹੁੰਦੀਆਂ। ਸਰਕਾਰਾਂ ਕਹਿੰਦੀਆਂ ਵੀ ਸਾਡੇ ਪੈਰਾਂ 'ਚ ਬੈਠਣਾ ਕੇ। ਸਾਨੂੰ ਕੀ ਲੋੜ ਹੈ? ਸਾਡੇ ਲਈ ਜੇ ਲੋਕ ਆਉਂਦੇ ਰਲਾ ਕੇ, ਮਾਵਾਂ ਰੋਂਦੀਆਂ ਨੇ ਵੀ ਸਾਡੇ ਘਰ ਉੱਜੜ ਗਏ, ਕਿਸੇ ਨੇ ਗਹਿਣੇ ਵੇਚਤੇ ਆਪਦੇ, ਕਿਸੇ ਨੇ ਜ਼ਮੀਨ ਵੇਚਤੀ।
ਹੂੰ
ਅੱਜ ਉਹਨਾਂ ਨਾਲ 30-30 ਲੱਖ ਰੁਪਏ, 35-35 ਲੱਖ ਰੁਪਏ ਦੀਆਂ ਠੱਗੀਆਂ ਵੱਜੀਆਂ ਨੇ, ਤਾਂ ਉਹ ਲੋਕ ਆ ਕੇ ਰੋਂਦੇ ਨੇ।
ਹੂੰ
ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੀ ਗੱਲਬਾਤ ਸੁਣੀਏ।
ਤੁਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਬਸ।
ਜਿਹੜੇ ਕਿਸੇ
ਹਾਂਜੀ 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 ਸਰ। ਵੀ ਕਿਹਨੂੰ ਇਨਸਾਫ?
ਲੋਕਾਂ
ਲੋਕਾਂ ਨੂੰ। ਹਾਂ, ਲੋਕਾਂ ਦੇ ਪੈਸੇ ਬਈ ਕਰੋੜਾਂ ਰੁਪਈਆਂ 'ਚ ਮੋੜੇ ਨੇ। ਮੈਂ ਤੁਹਾਡੇ ਸਾਹਮਣੇ ਸਬੂਤ ਦੇਵਾਂਗੇ
ਹੂੰ
ਹਜੇ ਵੀ ਮੋੜੋਗੇ?
ਜਿਹੜਾ ਸਾਡੇ ਲਵੇ ਹੈ।
ਹਜੇ ਆ ਚੱਲਦਾ ਰਹੂਗਾ ਸਿਲਸਿਲਾ?
ਸਿਲਸਿਲਾ ਤਾਂ ਚੱਲਦੀ ਰਹੂ ਜੀ, ਇਹ ਤਾਂ ਵਧੂ ਜੀ ਕੰਮ, ਹੁਣ ਘਟਦਾ ਨਹੀਂ ਹੈਗਾ, ਪਿੱਛੇ ਥੋੜਾ ਹਟਾਂਗੇ ਹੁਣ।
ਹੂੰ ਇੱਧਰ ਕਰੀਏ ਭਾਜੀ ਗੱਲ। ਇਹ ਜਦੋਂ ਗ੍ਰਿਫਤਾਰੀ ਹੋਈ, ਭਾਨੇ ਤੇ ਪਰਚਾ ਦਰਜ ਹੋਇਆ ਤੇ ਲੱਖੇ ਸਿਧਾਣੇ ਨੇ ਵੀਡੀਓ ਪਾਈ, ਭਾਨੇ ਦੇ ਪੇਜ ਤੇ ਵੀ ਪਈ ਥੋੜੀ ਦੇਰ ਬਾਅਦ, ਉਹ ਬੜਾ ਭੜਕਿਆ ਹੋਇਆ ਦਿਖਾਈ ਦੇ ਰਿਹਾ ਸੀ ਲੱਖਾ।
ਕੌਣ ਬਈ? ਦੇਖੋ, ਜਦੋਂ ਕਿਸੇ ਸੱਚੇ ਬੰਦੇ ਨਾਲ ਧੱਕਾ ਹੋਊਗਾ, ਗੁੱਸਾ ਤਾਂ ਬੰਦੇ ਨੂੰ ਆਉਂਦਾ ਹੀ ਹੈ ਨਾ।
ਹੂੰ
ਰੈਲੀ ਚੱਲ ਰਹੀ ਹੈ ਉਹਨਾਂ ਦੀ।
ਹੁਣ ਕੋਈ ਗੁੱਸਾ ਆਪਦਾ ਕਿਸੇ ਤਰੀਕੇ ਨਾਲ ਤਾਂ ਬੰਦਾ ਗੁੱਸਾ ਕੱਢੂਗਾ ਹੀ ਨਾ ਬਾਹਰ। ਰੈਲੀ ਵੀ ਚੱਲ ਰਹੀ ਸੀ, ਬਾਈ ਹੋਰੀ ਭਰਾ ਵੀ ਨੇ ਇਕੱਠੇ, ਠੀਕ ਹੈ। ਬਾਕੀ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਬਚਾਉਣ ਦੀ ਹੈ, ਪੰਜਾਬ ਦੇ ਮੁੱਦਿਆਂ ਦੀ ਹੈ। ਬਾਈ bhana sidhu ਪੰਜਾਬ ਵਾਸਤੇ ਲੜ ਰਿਹਾ ਸੀ, ਆਮ ਲੋਕਾਂ ਦੀ ਲੜਾਈ ਲੜ ਰਿਹਾ ਸੀ। ਗੁੱਸਾ ਤਾਂ ਹਰੇਕ ਨੂੰ ਹੀ ਆਊਗਾ।
ਹੂੰ ਹੂੰ ਹੂੰ
ਕੋਈ ਬੰਦਾ ਗੁੱਸਾ ਤੁਹਾਨੂੰ ਵੀ ਹੋਊਗਾ, ਚਲੋ ਤੁਸੀਂ ਨਹੀਂ ਕੱਢਦੇ, ਕੋਈ ਬੰਦਾ ਕੱਢਦਾ, ਕੋਈ ਨਹੀਂ ਕੱਢਦਾ। ਬਾਕੀ ਚੱਕਰ ਇਹ ਹੈ ਵੀ ਜਿਹੜੇ ਬੰਦੇ ਨੇ 50-50 ਲੱਖ ਰੁਪਈਆ ਠੱਗਿਆ ਹੋਇਆ ਉਹਦਾ ਵਾਪਸ ਕਰਨ ਨੂੰ ਜੀ ਨਹੀਂ ਕਰਦਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਠੱਗ ਏਜੰਟ ਹੋਵੇ, ਚਾਹੇ ਕੋਈ ਮਰਜ਼ੀ ਬੰਦਾ ਹੋਵੇ ਦੁਨੀਆ 'ਤੇ, ਕਿਸੇ ਦਾ ਨਹੀਂ ਜੀ ਕਰਦਾ ਜਦੋਂ ਉਹਨੇ 50 ਲੱਖ ਦੀ ਠੱਗੀ ਮਾਰ ਲਈ 5 ਸਾਲ ਪਹਿਲਾਂ, ਉਹ ਦੁਬਾਰੇ ਕਿਸੇ ਦੇ ਪੈਸੇ ਮੋੜੇ।
ਹੂੰ ਹੂੰ
ਉਹ ਤਾਂ ਮੜਾਉਣ ਵਾਲੇ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕਰੂਗਾ, ਕੋਸ਼ਿਸ਼ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ, ਠੀਕ ਹੈ। ਬਾਈ ਦੇ ਪਿੱਛੇ ਬੰਦੇ ਵੀ ਲੱਗੇ ਰਹਿੰਦੇ ਸੀ, ਆਹ ਚਲੋ ਪਰਚੇ ਵਾਲੇ 'ਚ ਵੀ ਉਲਝਾਇਆ ਗਿਆ, ਅੱਗੇ ਵੀ ਪਤਾ ਨਹੀਂ ਹਲੇ ਕੀ ਕੁਛ ਹੋਊਗਾ, ਤਾਂ ਕੋਸ਼ਿਸ਼ ਕਰਨਗੇ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਿਕਾਰਡਿੰਗ ਵਾਲੀ, ਕਿ ਉਹ ਬੰਦਿਆਂ ਦੇ ਕਿਹਾ ਸੀ ਕਿ ਪੈਸੇ ਦੇ ਦਿਓ, ਘੱਟੋ ਘੱਟ 10,000 ਦੇ ਦਿਓ, ਉਹ ਚੀਜ਼ ਦੀ ਰਿਕਾਰਡਿੰਗ ਤੁਹਾਡੇ ਕੋਲ ਵੀ ਹੈਗੀ ਹੈ?
ਅਸੀਂ ਜੀ ਬਿਲਕੁਲ ਜਿੰਨੀਆਂ ਵੀ ਬਾਈ ਵੀ ਕਿਸੇ ਨਾਲ ਵੀ ਗੱਲ ਕਰਦਾ ਫੋਨ 'ਤੇ, ਉਹਦੀਆਂ ਵੀਡੀਓ ਬਣੀਆਂ ਹੁੰਦੀਆਂ ਨੇ।
ਅੱਛਾ ਜੀ,
ਕਈ ਵੀਡੀਓ ਜਿਹੜੇ ਏਜੰਟ ਮੰਨ ਜਾਂਦੇ ਨੇ ਵੀ ਚਲੋ ਠੀਕ ਹੈ ਜੀ, ਮੈਂ ਹਫ਼ਤੇ ਨੂੰ ਦੇ ਦੂੰਗਾ ਜਾਂ 10 ਦਿਨਾਂ ਨੂੰ, ਉਹ ਵੀਡੀਓ ਪੈਂਦੀਆਂ ਨਹੀਂ ਹੈਗੀਆਂ, ਪਰ ਉਹ ਡਾਟਾ ਜ਼ਰੂਰ ਸਾਡੇ ਕੋਲ ਪਿਆ ਹੋਊਗਾ, ਉਹਨੂੰ ਅਸੀਂ ਚੈੱਕ ਕਰਾਂਗੇ ਜਾ ਕੇ।
ਅੱਛਾ, ਉਹ ਡਾਟਾ ਹੈਗਾ ਤੁਹਾਡੇ ਕੋਲ? ਹਾਂ
ਕੱਲਾ ਕੱਲਾ ਪਿਆ ਜੀ।
ਹਲੇ ਅਸੀਂ ਸਾਰੀ ਪਿੰਨ ਡਰਾਈਵਾਂ ਜਿੰਨੀਆਂ 'ਚ ਵੀ ਉਹ ਡਾਟਾ ਅੱਜ ਤੱਕ ਬਣਿਆ, ਸਾਰਾ ਚੈੱਕ ਕਰਨਾ ਪਊਗਾ ਸਾਨੂੰ, ਕਿਹੜੇ ਮੰਥ ਦੀ ਉਹ ਰਿਕਾਰਡਿੰਗ ਹੈ, ਕਿਹੜੀ ਹੈ, ਕੀ ਗੱਲਬਾਤ ਹੈ।
ਹੂੰ
ਉਸ ਤੋਂ ਬਾਅਦ ਉਹਨੂੰ ਬਾਹਰ ਲੈ ਕੇ ਆਵਾਂਗੇ। ਪਰ ਜ਼ਰੂਰ ਉਹਦੀ ਉਹ ਏਜੰਟ ਦੀ ਗੱਲ ਨਾਲ ਇੱਕ ਦੋ ਵੀਡੀਓ ਜ਼ਰੂਰ ਉਹ ਡੇਟ 'ਚ ਪਈਆਂ ਹੋਣਗੀਆਂ, ਉਹਨੂੰ ਅਸੀਂ ਚੈੱਕ ਕਰਨਾ, ਹਲੇ ਵੈਰੀਫਾਈ ਪੂਰਾ ਕਰਨਾ।
ਠੀਕ ਹੈ।
ਹਾਂਜੀ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ bhana sidhu ਦਾ ਕੇਸ ਤੁਸੀਂ ਲੜ ਰਹੇ ਹੋ, ਅੱਜ ਪੇਸ਼ ਹੋਏ ਆ ਦੂਸਰੀ ਵਾਰ ਰਿਮਾਂਡ ਤੋਂ ਬਾਅਦ, ਅੱਜ ਕੀ ਸਾਹਮਣੇ ਆਇਆ ਅੰਦਰ ਤੱਥ?
ਇਹ ਕੇਸ ਇੰਦਰਜੀਤ ਕੌਰ ਵੱਲੋਂ ਝੂਠਾ ਦਰਜ ਕਰਾਇਆ ਗਿਆ ਸੀ। ਇੰਦਰਜੀਤ ਕੌਰ ਦੇ ਕੋਲੇ ਕੋਈ ਲਾਇਸੈਂਸ ਨਹੀਂਗਾ ਬਾਹਰ ਭੇਜਣ ਦੇ ਲਈ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਪੈਸੇ ਲੈ ਰਹੀ ਹੈ। ਜਦੋਂ ਲੋਕਾਂ ਨੇ ਪੈਸੇ ਡਿਮਾਂਡ ਕੀਤੇ ਤਾਂ ਇਹ ਝੂਠਾ ਕੇਸ bhana sidhu ਦੇ ਖਿਲਾਫ ਦਰਜ ਕਰਾਤਾ। ਉਹ ਸੋਸ਼ਲ ਮੀਡੀਆ ਵਰਕਰ ਆ, ਇੱਕ ਸੋਸ਼ਲ ਮੀਡੀਆ ਚਲਾਉਂਦਾ, ਜਿਹਦੇ ਕਰਕੇ ਉਹਦੇ ਖਿਲਾਫ ਇਹ ਝੂਠਾ ਕੇਸ ਦਰਜ ਕੀਤਾ ਗਿਆ।
ਅੱਛਾ ਜੀ।
ਇੰਦਰਜੀਤ ਕੌਰ ਦੇ ਕੋਲੇ ਕੋਈ ਲਾਇਸੈਂਸ ਨਹੀਂਗਾ ਗੌਰਮੈਂਟ ਵੱਲੋਂ ਇਸ਼ੂ ਹੋਇਆ ਹੋਇਆ, ਜਿਹੜਾ ਕਿ ਉਹ ਲੋਕਾਂ ਨੂੰ ਅਬਰੋਡ ਭੇਜ ਸਕੇ ਜਾਂ ਕੰਸਲਟੈਂਸੀ ਕਰ ਸਕੇ।
ਇਹ
ਅੱਜ ਦਾ ਰਿਮਾਂਡ ਪੇਸ਼ ਹੋਇਆ, ਜਿਹਦੇ ਵਿੱਚ ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈ।
ਇਹ ਕਿਹਾ ਜਾ ਰਿਹਾ ਕਿ ਇੰਦਰਜੀਤ ਕੌਰ ਜਿਹੜੇ ਪਤੇ 'ਤੇ ਰਹਿੰਦੀ ਸੀਗੀ, ਉਹ ਪਤੇ ਤੋਂ ਹੁਣ ਮਕਾਨ ਖਾਲੀ ਕਰਕੇ ਚਲੇ ਗਈ, ਕਿਉਂਕਿ ਕਿਰਾਏ 'ਤੇ ਰਹਿ ਰਹੀ ਸੀ ਉਹ।
ਉਹਦਾ ਪਹਿਲਾਂ ਦਫ਼ਤਰ ਖੋਲ੍ਹਿਆ ਹੋਇਆ ਸੀ ਲੁਧਿਆਣੇ ਵਿੱਚ ਲੋਕਾਂ ਨੂੰ ਬਾਹਰ ਭੇਜਣ ਦੇ ਸੰਬੰਧ ਵਿੱਚ।
ਜਦੋਂ ਲੋਕਾਂ ਤੋਂ ਪੈਸੇ ਲੈ ਲਏ, ਉਹਨਾਂ ਨੂੰ ਬਾਹਰ ਨਹੀਂ ਭੇਜਿਆ ਹੈਗਾ, ਹੁਣ ਉਹ ਦਫ਼ਤਰ ਬੰਦ ਕਰਕੇ ਭੱਜ ਗਏ।
ਤੇ ਹੁਣ ਜੱਜ ਸਾਹਿਬ ਵੱਲੋਂ ਜਿਹੜੀ ਜ਼ਮਾਨਤ ਆ ਉਹ ਕਦੋਂ ਤੱਕ ਲੱਗ ਸਕਦੀ? bhana sidhu ਬਾਹਰ ਕਦੋਂ ਤੱਕ ਦੁਬਾਰਾ ਆਉਣਗੇ?
bhana sidhu ਦੀ ਜ਼ਮਾਨਤ ਅਸੀਂ ਫਾਈਲ ਕਰ ਦਿੱਤੀ ਆ, ਜੱਜ ਸਾਹਿਬ ਸਾਡੀ ਆਰਗੂਮੈਂਟ ਸੁਣਨ ਤੋਂ ਬਾਅਦ ਫੈਸਲਾ ਕਰਨਗੇ।
ਲੱਗਦਾ ਕਿ ਇਹ ਝੂਠਾ ਕੇਸ, ਪੋਲੀਟੀਕਲ ਦਬਾਅ ਵੀ ਹੋ ਸਕਦਾ ਇਹਦੇ ਵਿੱਚ ਕੋਈ, ਕਿਉਂਕਿ ਇੱਕੋ ਦਮ ਫਾਈਲ ਹੁੰਦੀ FIR ਤੇ 2 ਕੁ ਦਿਨਾਂ ਬਾਅਦ ਹੀ ਅਰੈਸਟ ਪੈ ਜਾਂਦੀ ਇਹਦੇ ਵਿੱਚ।
ਜਿਹੜੇ ਵਿਅਕਤੀ ਕੋਈ ਸੋਸ਼ਲ ਟੌਪਿਕ ਚੱਕਦੇ ਆ, ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਹੋ ਜਾਂਦੇ ਆ ਰੂਟੀਨ ਦੇ ਵਿੱਚ।
ਹੁਣ ਜਿਹੜੇ ਸਮਰਥਕ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਉਹਨਾਂ ਦਾ ਕੇਸ ਲੜ ਰਹੇ ਹੋ ਲੁਧਿਆਣਾ ਦੇ ਵਿੱਚ?
ਨਹੀਂ, ਅਸੀਂ ਲੀਗਲ ਪ੍ਰੈਪੋਜੀਸ਼ਨ ਦੇਖਦੇ ਹਾਂ। ਲੀਗਲ ਦੇ ਵਿੱਚ ਉਹਦੇ ਕੇਸ ਦੇ ਵਿੱਚ ਕੋਈ ਸਬੂਤ ਨਹੀਂ ਗਏ ਜਿਹੜਾ ਉਹਨੇ ਕੇਸ ਦਰਜ ਕਰਵਾਇਆ, ਜਿਹੜਾ ਕਿ ਬਿਲਕੁਲ ਝੂਠਾ ਹੈ।
ਮਤਲਬ ਹੋ ਸਕਦਾ ਕਿ ਲੇਡੀ ਨੂੰ ਵੀ ਹੁਣ ਸਲਾਖਾਂ ਦੇ ਪਿੱਛੇ ਜਾਣਾ ਪੈ ਸਕਦਾ ਜੇ bhana sidhu ਦੇ ਖਿਲਾਫ ਕੋਈ ਸਬੂਤ ਨਹੀਂ ਨਿਕਲਦੇ ਤਾਂ।
ਨਹੀਂ, ਉਹ ਕੇਸ ਡਿਸਾਈਡ ਹੋਊਗਾ, ਕੇਸ ਡਿਸਾਈਡ ਹੋਣ ਤੋਂ ਬਾਅਦ ਜਿਹੋ ਜਿਹਾ ਕੋਰਟ ਫੈਸਲਾ ਕਰੂਗੀ, ਉਹਦੇ ਅਨੁਸਾਰ ਫਰਦਰ ਰੈਮਡੀ ਵੇਖ ਕੀਤੀ ਜਾਊਗੀ।
ਠੀਕ, thank you.
Thank you.
ਜੀ।
ਹਾਂਜੀ।
ਤੇ ਜੋ ਵੀ ਤੁਸੀਂ ਅੱਜ ਦੇਖਿਆ ਹੀ ਆ ਹੁਣ ਪੁਲਿਸ ਪ੍ਰਸ਼ਾਸਨ ਦਾ ਹਨਾ, ਜੋ ਵੀ ਹੋ ਚੱਲ ਰਿਹਾ ਸਿਸਟਮ, ਤੇ ਇਹ ਪ੍ਰੈਸ਼ਰਾਈਜ਼ ਤਾਂ ਸਰਕਾਰ ਕਰ ਰਹੀ ਹੈ ਜੀ ਉੱਪਰੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਆਪਾਂ ਕਹੀਏ ਪ੍ਰਸ਼ਾਸਨ ਤਾਂ ਇੱਕ ਜਿਵੇਂ ਆਪਾਂ ਹੁਣ ਚੱਲ ਰਿਹਾ ਪ੍ਰਸ਼ਾਸਨ, ਜਿਵੇਂ ਇੱਕ ਨੌਕਰ ਹੁੰਦਾ, ਉਹਨਾਂ ਨੇ ਤਾਂ ਨੌਕਰੀ ਕਰਨੀ ਹੈ, ਉਹਨਾਂ ਦਾ ਜਿਵੇਂ ਹੁਕਮ ਹੋਊਗਾ ਉਵੇਂ ਹੀ ਹੋਣਾ। ਆ ਹੁਣ ਤੁਸੀਂ ਦੇਖ ਲਿਆ, ਇਹਦਾ ਆਵਾਜ਼ ਵੀ ਨਹੀਂ ਕੱਢਣ ਦਿੰਦੇ, ਹੁਣ ਵੀ ਦੇਖ ਲਓ ਦੱਬ ਦੱਬ ਕੇ ਲੈ ਕੇ ਗਏ ਨੇ ਨਾ, ਉਹਨਾਂ ਨੂੰ ਵਿਚਾਰਿਆਂ ਨੂੰ ਉੱਪਰੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਹ ਕੀ ਕਰਨ, ਇਹਨਾਂ ਦਾ ਮਜਬੂਰੀ ਹੈ। ਬਾਕੀ ਗੱਲ ਆ ਜਿਹੜੀ ਫਰੌਤੀ ਫਰੂਤੀ ਵਾਲੇ ਪੈਸਿਆਂ ਵਾਲੀ ਗੱਲ ਹੈ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਜੀ, ਭੁੱਲ ਕੇ ਵੀ ਨਹੀਂ ਹੋ ਸਕਦਾ।
ਤੁਹਾਡਾ ਕੀ ਲੱਗਦਾ ਭਾਨਾ?
ਮੇਰਾ ਬ੍ਰਦਰ ਹੈ ਜੀ, ਰੀਅਲ ਬ੍ਰਦਰ ਹੈ।
ਅੱਛਾ।
ਹਾਂਜੀ, ਮੇਰਾ ਨਾਮ ਹੈ ਨਾ।
ਤੁਹਾਨੂੰ ਲੱਗ ਰਿਹਾ ਕਿ ਇਸ ਲਈ ਧੱਕਾ ਕੀਤਾ ਜਾ ਰਿਹਾ ਵਾ ਭਾਨੇ?
ਧੱਕਾ ਤਾਂ ਹੁਣ ਤੁਸੀਂ ਦੇਖ ਹੀ ਲਿਆ ਜੀ, ਸਾਰਾ ਕੁਛ ਆ ਤੁਸੀਂ ਦੇਖਿਆ ਹੀ, ਕਵਰ ਕੀਤਾ ਹੈਗਾ, ਸਾਰੀ ਧੱਕਾ ਹੋ ਰਿਹਾ ਜਿੰਨਾ ਵੀ ਹੋ ਰਿਹਾ।
ਹਾਂ।
ਕਾਰਨ
ਪਰਚਾ ਇੱਕ ਨਹੀਂ ਹੋਣਾ, ਪਰਚੇ ਹਜੇ 3-4 ਪਰਚੇ ਹੋਰ ਤਿਆਰ ਕਰ ਰਹੇ ਨੇ।
ਕਾਰਨ ਕਿਉਂ ਭਾਨੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਟਾਰਗੇਟ ਆ ਜਿਹੜਾ ਚੱਲ ਰਹੀ ਹੈ ਜੀ ਸਰਕਾਰ ਦੇ ਖਿਲਾਫ ਬੋਲਣਾ, ਕੋਈ ਵੀ ਹਰ ਇੱਕ ਬੰਦੇ ਨੂੰ ਕੀਤਾ ਜਾ ਰਿਹਾ ਟਾਰਗੇਟ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ।
ਕਾਰਨ?
ਥੋੜੀ ਤੁਸੀਂ ਕੱਲ੍ਹ ਨੂੰ ਤੁਸੀਂ ਕਰੋ ਸਵਾਲ ਜਵਾਬ ਕਿਸੇ ਸਰਕਾਰ, ਕਿਸੇ MLA ਨੂੰ, MP ਨੂੰ ਕਰੋ ਸਵਾਲ। ਆ ਸਾਡੇ ਪਿੰਡ MLA ਆਇਆ ਸੀ ਲਾਭ ਸਿੰਘ ਉਗੋਕੇ, ਉਹਨੂੰ ਲੋਕਾਂ ਨੇ ਸਵਾਲ ਪੁੱਛੇ, ਉਹ ਭੱਜ ਗਿਆ ਉੱਥੋਂ। ਆ ਸਾਡੇ ਕੋਲੇ ਪ੍ਰੋਪਰ ਸਾਰੀ ਵੀਡੀਓ ਪਈ ਹੈ, ਉੱਥੇ ਪੁੱਛਿਆ, ਕਹਿੰਦਾ ਮੈਨੂੰ ਤਾਂ ਐ ਨਹੀਂ ਪਤਾ ਵੀ ਪਰਚਾ ਭਾਨੇ ਤੇ ਹੋਇਆ ਕਿ ਨਹੀਂ ਹੋਇਆ।
ਅੱਜ ਦੀ ਗੱਲ ਹੈ? ਹਾਂ। ਅੱਛਾ ਜੀ।
ਇੱਕ MLA ਆ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਇਲਾਕੇ 'ਚ ਕੀ ਹੋ ਰਿਹਾ, ਇੰਨਾ ਹਾਈਲਾਈਟ ਕੇਸ ਹੈ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਇਲਾਕੇ 'ਚ ਪਰਚਾ ਹੋਇਆ ਕਿ ਨਹੀਂ ਹੋਇਆ। ਉਹ ਪੱਲਾ ਝਾੜ ਕੇ ਉਹ ਭੱਜ ਗਿਆ ਜੀ।
ਤੇ ਹੁਣ ਜੇਲ੍ਹ ਭੇਜ ਦਿੱਤਾ, ਜੇਲ੍ਹ ਭੇਜਤਾ ਭਾਨੇ ਨੂੰ?
ਜਿਹੜੀ ਏਜੰਟ ਲੇਡੀ ਹੈਗੀ ਹੈ,
ਜੇ ਮੈਨੂੰ ਹਜੇ ਅੰਦਰ ਦੀ ਕਾਰਵਾਈ ਦਾ ਕੋਈ ਪਤਾ ਨਹੀਂ ਵੀ ਕੀ ਹੋਈ ਹੈ ਕੀ ਨਹੀਂ ਹੋਈ।
ਏਜੰਟ ਜਿਹੜੀ ਲੇਡੀ ਹੈਗੀ ਹੈ, ਉਹਦਾ ਰਵੱਈਆ ਕਿਹੋ ਜਿਹਾ ਰਿਹਾ ਔਰ ਕੀ ਉਹ ਵਾਕਈ ਗਲਤ ਹੈਗੀ ਹੈ?
ਹਾਂ, ਰਵੱਈਆ ਬਾਈ ਜੀ, ਤੁਸੀਂ ਲੁਧਿਆਣੇ ਦੀ ਰਹਿਣ ਵਾਲੀ ਹੋ ਨਾ, ਸਾਰੇ ਪੱਤਰਕਾਰ ਜਿੰਨੇ ਬਾਈ ਹੈਗੇ ਆ, ਰਵੱਈਆ ਤੁਸੀਂ ਉਹਦਾ ਪਤਾ ਕਰੋ ਗਰਾਊਂਡ ਲੈਵਲ ਤੇ ਕੀ ਹੈ ਵੀ ਕੀ ਨਹੀਂ ਹੈਗਾ, ਤੁਹਾਨੂੰ ਆਪੇ ਪਤਾ ਲੱਗ ਜਾਊ। ਜ਼ੀਰੋ ਕਲਾਸ ਉਹ ਹੈਗੀ ਆ ਕੁੜੀ। ਵੈਸੇ ਸਾਡੀ ਭੈਣ ਆ, ਅਸੀਂ ਹਰ ਇੱਕ ਜਨਾਨੀ ਨੂੰ ਭੈਣ ਕਹਿੰਦੇ ਆ, ਠੀਕ ਹੈ, ਜਿਹੜੀ ਛੋਟੀ ਉਹਨੂੰ ਭੈਣ ਕਹਿੰਦੇ, ਜਿਹੜੀ ਵੱਡੀ ਆ ਉਹ ਸਾਡੀ ਮਾਂ ਗੀ। ਤੇ ਉਹਨੇ ਹਲੇ ਤੱਕ ਜਿਹੜੇ ਪਰਿਵਾਰ ਦੇ ਪੈਸੇ ਦੇਣੇ ਆ ਬਾਈ ਜੀ, ਉਹ ਦਿੱਤੇ ਨਹੀਂ ਉਹਨੇ ਪੈਸੇ। ਉਹ ਪਰਿਵਾਰ ਆ ਜਿਹੜਾ, ਉਹ ਆਪ ਨੇ ਜਿਹੜੇ ਮੋਹਰੀ ਨੇ ਪਰਿਵਾਰ ਦੇ, ਉਹ ਵਿਚਾਰੇ ਟਰੱਕ ਚਲਾ ਰਹੇ ਨੇ। ਉਹਨਾਂ ਦਾ ਕੱਲ੍ਹ ਮੈਨੂੰ ਕਾਲ ਆਇਆ, ਕਹਿੰਦੇ ਬਾਈ ਜੀ ਮੈਂ ਗੁਹਾਟੀ ਜਾ ਰਿਹਾ ਸੀਗਾ, ਮੈਨੂੰ ਦਿੱਲੀ ਜਾ ਕੇ ਪਤਾ ਲੱਗਿਆ ਵੀ ਆਹ ਹੋ ਗਿਆ।
ਨਹੀਂ, ਪਰਿਵਾਰ ਫਿਰ
ਕਹਿੰਦਾ ਮੈਂ ਉੱਥੇ
ਇੱਕ ਮਿੰਟ, ਇੱਕ ਮਿੰਟ ਸੁਣ। ਅੱਛਾ, ਦਿੱਲੀ ਜਾ ਕੇ ਪਤਾ ਲੱਗਿਆ ਪੂਰੀ ਗੱਲ।
ਪਰਿਵਾਰ ਕਿਉਂ ਨਹੀਂ ਕਾਰਵਾਈ ਕਰਾਂਦਾ ਉਹਦੇ ਤੇ?
ਪਰਿਵਾਰ ਨੇ ਕਾਰਵਾਈ ਕਰਾਈ ਸੀ, ਉਹ ਤੇ ਪੈਰਵਾਈ ਨਹੀਂ ਹੋ ਰਹੀ ਜੀ।
ਪਰਿਵਾਰ ਨੇ ਪਹਿਲਾਂ ਕਾਰਵਾਈ ਵੀ, ਪਰਿਵਾਰ ਨੇ ਦਰਖਾਸਤ ਵੀ ਦਿੱਤੀ ਹੋਈ ਆ, ਪਰਿਵਾਰ ਨੇ ਬਾਹਰ 'ਚ ਧਰਨਾ ਵੀ ਲਾਇਆ ਹੋਇਆ। ਜਦੋਂ ਪ੍ਰਸ਼ਾਸਨ ਧਰਨਾ ਚੁਕਾ ਸਕਦਾ ਹੈ, ਉਲਟੀ ਕਾਰਵਾਈ ਕਰ ਸਕਦਾ, ਪਰਿਵਾਰ ਦੇ ਪੈਸੇ ਵੀ ਦਵਾ ਦੇ।
ਕਿਹੜੇ ਕਿਹੜੇ ਥਾਣੇ ਦਿੱਤੇ ਸੀ?
ਥਾਣੇ ਉਹ ਮੋਗੇ ਦੀ ਥਾਣੇ ਦੀ ਦਰਖਾਸਤ ਆ ਜੀ ਕੋਈ।
ਅੱਛਾ ਵੀਰੇ, ਪਰਿਵਾਰ ਤੁਸੀਂ ਦੱਸ ਰਹੇ ਸੀ ਗਰੀਬ ਪਰਿਵਾਰ ਨਾਲ?
ਗਰੀਬ, ਟਰੱਕ ਚਲਾਉਂਦਾ ਜੀ ਬੰਦਾ ਉਹ। ਕੱਲ ਨੂੰ ਉਹ ਅੱਜ ਆ ਜਾਊਗਾ, ਉਹ ਕੱਲ ਦਾ ਚੱਲਿਆ ਹੋਇਆ ਉਹਨੇ। ਉਹ ਕਹਿੰਦਾ ਬਾਈ ਜੇ ਮੈਂ ਟਰੱਕ ਇੱਥੇ ਖੜਾ ਕਰਕੇ ਆਉਣਾ ਤਾਂ ਮੇਰਾ ਨੁਕਸਾਨ ਹੋਊਗਾ ਬਹੁਤ ਜ਼ਿਆਦਾ।
ਇਸ ਏਜੰਟ ਲੇਡੀ ਨੇ ਕਿੰਨੇ ਕੁ ਪਰਿਵਾਰਾਂ ਨਾਲ?
ਬਹੁਤ ਨੇ ਜੀ, ਹਲੇ ਜਦੋਂ ਨਾਮ ਇਹਨਾਂ ਦਾ ਜ਼ਿਕਰ ਕਰਾਂਗੇ ਨਾ, ਹਜੇ ਥੋੜਾ ਜਿਹਾ ਚੱਲ ਰਿਹਾ ਪ੍ਰੋਸੈਸ, ਇਹੋ ਜਿਹਾ ਜੂੜ ਪਾਵਾਂਗੇ ਕਿ ਯਾਦ ਰੱਖੂ।
ਕਿੰਨੇ ਪਰਿਵਾਰ ਤੁਹਾਨੂੰ ਹੁਣ ਤੱਕ ਅਪਰੋਚ ਕਰ ਚੁੱਕੇ ਨੇ?
ਇਹਨਾਂ ਦੇ 2-3 ਪਰਿਵਾਰ ਦੇਖੋ ਹੈਗੇ ਨੇ ਜੀ, ਠੀਕ ਹੈ, ਬਾਕੀ ਆਉਣਗੇ। ਇਹਦਾ ਕੇਸ ਪਹਿਲਾਂ ਹਾਈਲਾਈਟ ਨਹੀਂ ਹੋਇਆ, ਜਿਹੜੀ ਗੱਲ ਮੇਨ ਮੁੱਦਾ ਇਹ ਆ, ਹੁਣ ਹੋਊਗਾ, ਹੁਣ ਸਾਰਾ ਕੁਝ ਹੋਊਗਾ। ਲੇਡੀ ਜੀ ਵੀ ਲਾ ਰਹੀ ਹੈ ਸੁਨੇਹੇ ਨੂੰ।
ਕਿਸ ਨਾਮ ਤੇ ਉਹਦਾ ਟਰੈਵਲ?
ਇੰਦਰਜੀਤ ਕੌਰ ਹੈ ਟਰੈਵਲ। ਮੈਨੂੰ ਇਮੀਗ੍ਰੇਸ਼ਨ ਦਾ ਨਹੀਂ ਪਤਾ, ਇਮੀਗ੍ਰੇਸ਼ਨ ਦਾ ਬਾਈ ਨੂੰ ਪਤਾ, ਬਾਈ ਨੇ ਹੀ ਕਾਲ ਇੱਥੇ ਆਪਣਾ ਆ ਚੌਂਕ ਚ ਆਪਣਾ FI ਆਪਣਾ ਇਹ ਚ ਮਾਡਲ ਟਾਊਨ ਉਹਦਾ।
ਕਿੱਥੇ ਆ ਉਹਦਾ ਦਫ਼ਤਰ? ਮਾਡਲ ਟਾਊਨ।
ਹਾਂ, ਅਸਮੀਰ ਚੌਂਕ ਚ, ਹਾਂ ਅਸਮੀਰ ਚੌਂਕ ਦਫ਼ਤਰ ਆ ਉਹਦਾ। ਦਫ਼ਤਰ ਤਾਂ ਲੈ ਗਈ ਬਾਈ ਚੱਕ ਕੇ, ਦਫ਼ਤਰ ਵੀ ਚੱਕ ਕੇ ਲੈ ਗਈ, ਘਰੋਂ ਵੀ ਭੱਜ ਗਈ। ਉਹ ਕਿਰਾਏ ਤੇ ਰਹਿ ਰਹੀ ਹੈ ਇੱਥੇ ਰੈਂਟ ਕਿਤੇ ਆ ਚੰਡੀਗੜ੍ਹ ਰੋਡ ਤੇ 32 ਸੈਕਟਰ, ਹਾਂ ਉੱਥੇ ਕੋਈ ਕੋਠੀ ਤੇ ਰਹਿ ਰਹੀ ਕਿਰਾਏ ਤੇ, ਉਹ ਭੱਜ ਗਈ ਉੱਥੋਂ, ਫਰਾਰ ਆ ਉਹ।
ਖੋਖੇ ਧਰੀ ਬੈਠੇ ਨੇ ਬਾਈ, ਜਿਵੇਂ ਖੋਖੇ ਬਣਾ ਕੇ।
ਤੇ ਤੁਸੀਂ ਹੁਣ ਪੁਲਿਸ ਅੱਗੇ ਕੀ ਮੰਗ ਕਰਦੇ ਹੋ, ਉਹਨੂੰ ਵੀ ਫੜਿਆ ਜਾਵੇ?
ਪੁਲਿਸ ਅੱਗੇ ਤਾਂ ਮੰਗ ਇਹੀ ਹੈ ਜੀ, ਜਿਹੜਾ ਸੱਚ ਦਾ ਸੱਚ ਹੋ ਜੇ, ਝੂਠ ਦਾ ਝੂਠ ਹੋ ਜੇ, ਬਸ ਮੁੱਦਾ ਇਹ ਹੈ ਮੇਨ, ਹੋਰ ਕੋਈ ਚੱਕਰ ਨਹੀਂ। ਜਿਹੜਾ ਸੱਚ ਹੈ, ਜੇ ਅਸੀਂ ਝੂਠੇ ਆ ਸਾਡੇ ਤੇ ਕੋਈ ਮਰਜ਼ੀ ਕਾਰਵਾਈ ਕਰਨ, ਠੋਕ ਕੇ ਕਰਨ, ਕੋਈ ਚੱਕਰ ਨਹੀਂ ਹੈਗਾ। ਜੇ ਉਹ ਝੂਠੀ ਹੈ ਤਾਂ ਉਹ ਤੇ ਕਰਨ ਠੋਕ ਕੇ, ਬਸ ਕੋਈ ਚੱਕਰ ਨਹੀਂ। ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜੇ, ਬਸ। ਧੰਨਵਾਦ।
bhana sidhu ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉਹਨਾਂ ਦੇ ਸਮਰਥਕ ਇੱਥੇ ਪਹੁੰਚੇ, ਕਹਿ ਰਹੇ ਆ ਕਿ ਪੁਲਿਸ ਵੱਲੋਂ ਧੱਕਾ ਜਿਹੜਾ ਕਿ bhana sidhu ਨਾਲ ਕੀਤਾ ਜਾ ਰਿਹਾ ਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਗੱਲਬਾਤ ਹੋਈ, ਇਹ ਵੀ ਪਤਾ ਚੱਲਿਆ ਕਿ ਭਾਨੇ ਨੂੰ 6 ਫਰਵਰੀ ਤੱਕ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਮਾਮਲਾ ਜਿਹੜਾ ਇਹ ਸੀਗਾ, ਕਿਹਾ ਜਾ ਰਿਹਾ ਸੀਗਾ ਬਲੈਕਮੇਲਿੰਗ ਦਾ ਮਾਮਲਾ, ਜਿਹੜਾ ਕਿ 10,000 ਰੁਪਇਆ ਟਰੈਵਲ ਏਜੰਟ ਤੋਂ ਮੰਗੇ ਸੀਗੇ ਤੇ ਉਸ ਤੋਂ ਬਾਅਦ 384 ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ 2 ਦਿਨ ਦਾ ਰਿਮਾਂਡ ਮਿਲਿਆ ਸੀ ਤੇ ਉਸ ਤੋਂ ਬਾਅਦ ਅੱਜ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ, bhana sidhu ਨੂੰ 6 ਫਰਵਰੀ ਤੱਕ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮਾਨਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ। ਮਾਮਲਾ ਇਹ ਸੀ ਟਰੈਵਲ ਏਜੰਟਾਂ ਦੇ ਖਿਲਾਫ ਹੈ ਜਿਹੜਾ bhana sidhu ਨੇ ਮੋਰਚਾ ਖੋਲ੍ਹਿਆ ਹੋਇਆ ਸੀਗਾ। ਬੁੱਧਵਾਰ ਦੇ ਦਿਨ ਘਰ ਦੇ ਵਿੱਚ, ਪਿੰਡ ਦੇ ਵਿੱਚ ਦਰਬਾਰ ਜਿਹੜਾ ਲਗਾਇਆ ਜਾ ਰਿਹਾ ਸੀ, ਟਰੈਵਲ ਏਜੰਟਾਂ ਨੂੰ ਫੋਨ ਕੀਤੇ ਜਾ ਰਹੇ ਸੀ ਇਹ ਤੇ ਇੱਕ ਟਰੈਵਲ ਏਜੰਟ ਲੇਡੀਜ਼ ਨੇ ਇਹ ਆਰੋਪ ਲਾਏ ਕਿ bhana sidhu ਨੇ ਮੇਰੇ ਕੋਲੋਂ 10,000 ਰੁਪਏ ਦੀ ਮੰਗ ਕੀਤੀ। ਉਸ ਨੂੰ ਲੈ ਕੇ ਇੱਕ ਰਿਕਾਰਡਿੰਗ ਵੀ ਜਿਹੜੀ ਹੈ ਕਿਹਾ ਜਾ ਰਿਹਾ FIR 'ਚ ਲਿਖੀ ਗਈ ਹੈ ਕਿ ਉਹ ਪੁਲਿਸ ਨੂੰ ਦਿੱਤੀ ਗਈ ਹੈ ਤੇ ਉਸ ਆਧਾਰ ਤੇ bhana sidhu ਤੇ ਇੱਕ ਮਾਮਲਾ ਦਰਜ ਹੋਇਆ 384 ਦਾ। ਟਰੈਵਲ ਏਜੰਟ ਜਿਹੜੇ ਆ ਮਾਡਲ ਟਾਊਨ ਦੇ ਵਿੱਚ ਦਫ਼ਤਰ ਹੈ ਤੇ 32 ਸੈਕਟਰ ਦੇ ਵਿੱਚ ਰਹਿਣ ਵਾਲੇ ਆ ਤੇ 2 ਦਿਨ ਦਾ ਰਿਮਾਂਡ ਹੈ ਜਿਹੜਾ bhana sidhu ਦਾ ਮਿਲਿਆ ਤੇ ਅੱਜ ਇਹ ਕਿਹਾ ਜਾ ਰਿਹਾ ਉਸ ਨੂੰ 6 ਫਰਵਰੀ ਤੱਕ ਜੇਲ੍ਹ ਭੇਜ ਦਿੱਤਾ ਗਿਆ ਤੇ ਹੁਣ ਉਹਨਾਂ ਦੇ ਸਮਰਥਕ ਹੈ ਜਿਹੜੇ ਇੱਥੇ ਇਕੱਠੇ ਹੋਏ ਸੀ, ਉਹਨਾਂ ਵੱਲੋਂ ਰੋਸ ਜ਼ਾਹਰ ਹੈ ਜਿਹੜਾ ਕੀਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਕਿ bhana sidhu ਨਾਲ ਜਿਹੜਾ ਕਿਹਾ ਧੱਕਾ ਕੀਤਾ ਗਿਆ, ਕਿ ਉਸਨੇ ਕੋਈ ਪੈਸੇ ਨਹੀਂ ਮੰਗੇ। bhana sidhu ਨਾਲ ਵੀ ਗੱਲ ਕੀਤੀ ਤੇ ਉਹਨੇ ਇਹ ਕਿਹਾ ਕਿ ਮੈਂ ਲੋਕਾਂ ਦਾ ਕਰੋੜਾਂ ਰੁਪਈਆ ਮੜਵਾਤਾ, ਕਿ ਮੈਂ ਇਹਨਾਂ ਕੋਲ ਇੱਕ 10,000 ਰੁਪਈਆ ਮੰਗਾਂਗਾ, ਕਿ ਮੇਰੇ ਨਾਲ ਧੱਕਾ ਜਿਹੜਾ ਉਹ ਕੀਤਾ ਗਿਆ। ਪਰ ਫਿਲਹਾਲ bhana sidhu ਤੇ FIR ਹੈ ਜਿਹੜੀ ਹੈ ਦਰਜ ਹੋ ਚੁੱਕੀ ਹੈ ਲੁਧਿਆਣਾ ਦੇ ਡਿਵੀਜ਼ਨ ਨੰਬਰ 7 ਦੇ ਵਿੱਚ।